ਹੁਣ ਕਲੱਚ ਦੇ ਸਹਾਰੇ ਖੜੀ ਗੱਡੀ, ਦੇਖ ਲਾ। ਭੈਣ ਚੋ ਬਿਨਾਂ ਹੈਂਡ ਬ੍ਰੇਕ ਵਾਲੀ ਗੱਡੀ 'ਚ ਬੰਦੇ ਬਿਠਾ ਲਏ ਤੁਸੀਂ, ਉਹ ਵੀ ਇੱਕ ਨਹੀਂ ਅੱਧਾ 12।
ਹੋਰ ਕਿਆ।
ਗੱਡੀਆਂ ਦੇ ਤਾਂ ਹੀ ਤੇ ਕਲੱਚ ਪਲੇਟਾਂ ਮਰਦੀਆਂ।
ਹੈਂ?
ਕਲੱਚ ਪਲੇਟਾਂ ਤਾਂ ਹੀ ਮਰਦੀਆਂ।
ਹੋਰ ਉੱਪਰ ਦਾ ਡਰਾਈਵਰ ਇਹੋ ਜਿਹਾ ਕਸੂਤਾ ਮਿਲ ਗਿਆ ਸਾਨੂੰ।
ਰਾਣਾ ਖੰਡ ਆ ਵੀਰ।
ਹੈਂਡ ਬ੍ਰੇਕ ਪਿੱਛੇ ਹੀ ਨਾ ਜਾਣ ਹੁੰਦੀ ਫਿਰ।
ਦੇਖ, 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 ਇੱਥੇ ਰੱਖ।
ਕਰੋ, ਪੂਰਾ ਐਕਸਪੀਰੀਅੰਸ।
ਨਾ, ਨਾ, ਫੁੱਲ, ਫੁੱਲ ਬਾਈ, ਮੈਂ ਕਹਿੰਦਾ ਪੰਜਾਬ ਵਾਲੇ ਡਰਾਈਵਰ ਫੇਲ ਕਰ ਦੇਣੇ ਨੇ ਯਾਰ ਸਾਰੇ।
ਇਹਦਾ ਬਿਨਾਂ ਕਲੱਚ ਪਲੇਟ।
ਓ ਯਾਰ, ਦਰਅਸਲ ਗੱਲ ਹੋਣਾ, ਉਹ ਦਿਹਾੜੀ 'ਚ ਲਾਉਂਦੇ ਹੋਣੇ ਆ ਘੱਟੋ ਘੱਟ ਵੀ, ਇਹ ਜ਼ਿਆਦਾ ਨਹੀਂ, 10 ਗੇੜੇ ਉਰੇ ਦੇ। ਇਹਨਾਂ ਨੂੰ ਫੁੱਲ ਐਕਸਪੀਰੀਅੰਸ ਹੋਇਆ ਹੋਇਆ ਹੁਣ, ਅੱਖਾਂ ਬੰਦ ਕਰਕੇ ਵੀ ਗੱਡੀ ਚੜਾ ਦੇਵੇ ਇਹ।
8-10 ਗੇੜੇ ਕਿੱਥੇ ਲੱਗਦੇ?
ਜ਼ਿਆਦਾ ਲੱਗਦੇ ਹੋਣਗੇ।
ਜ਼ਿਆਦਾ ਲੱਗ ਜਾਂਦੇ ਆ।
10, 15-16 ਦੀ ਔਸਤ ਆ।
ਹੈਂ? 15, लोग कितने बजे तक जाते हैं वहाँ?
3-4 बजे तक।
4 बजे तक भी चलते हैं?
ऊपर से लोग ज्यादा आ रहे हैं ना, रात 12-1 बजे तक आ रहे हैं।
ਯਾਰ, ਦੋਏ ਪਾਸੇ ਤੇ ਕਮਾਈ ਇਹਨਾਂ ਨੂੰ।
ਇੱਧਰ ਤੇ ਨਹੀਂ ਸਵਾਰੀ ਮਿਲਦੀ,
ਥੱਲੇ ਤੇ ਵੀ ਕਮਾਈ ਆ, ਉੱਪਰ ਤੇ ਵੀ ਕਮਾਈ ਆ।
ਲੇਨ ਵੀ ਚਲੇ ਜਾਂਦੇ ਖਾਲੀ ਇਹ।
ਇਹ ਹੁਣ ਲੱਗੂ ਸਪੈਸ਼ਲ, ਦੇਖੀਂ।
2 ਲੀਟਰ ਯਾਰ।
ਉਧਰ ਦੇ ਵੀ ਰੇਟ ਸੇਮ ਹੀ ਆ।
ਇੱਥੇ, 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 ਇੱਥੇ।
300 ਰੁਪਏ ਟ੍ਰਿਪ ਬਣਦਾ।
ਸੇਮ ਹੈ।
ਹੁਣ ਅਪ ਡਾਊਨ ਇਹਨਾਂ ਦਾ 800 ਕਿੰਨਾ?
ਆ ਖੱਚਰ ਵਾਲੇ ਵੀ ਲੱਗ ਗਏ ਜਾਣ ਉੱਪਰ ਨੂੰ ਓਏ।
50 ਰੁਪਏ।
500 ਰੁਪਏ ਗੇੜਾ ਹੋ ਗਿਆ।
ਆ ਦੇ ਜਾਂਦੇ ਆ।
ਬਿਠਾਲਦੇ ਆ ਇਹ, ਹੌਲੀ ਹੌਲੀ ਰੋਕ ਲਾ, ਕੋਈ ਨਹੀਂ ਰੋਕਦਾ।
ਰੁਕਦਾ।
ਰੁਕਣਾ ਕਿੱਥੇ ਇਹਨੇ ਯਾਰ?
ਰੁਕਦਾ ਰੁਕਦਾ ਨਹੀਂ ਆ ਇਹ।
500 ਵੀਰੇ ਬਣ ਗਿਆ ਇਹਦਾ। ਮੰਨ ਲਓ 1.5 ਲੀਟਰ ਤੇਲ ਖਾਣੇ ਦੀ ਗੱਡੀ ਨੇ ਅਪ ਡਾਊਨ ਚ।
ਉੱਥੇ ਆ ਦੂਈਆਂ ਗੱਡੀਆਂ ਜਾਣੀਆਂ ਉੱਥੇ ਪਈ ਆ ਜਿਹੜੀਆਂ ਲੰਘੀਆਂ ਪਿੱਛੇ।
ਓ ਯਾਰ, ਚੱਲਣੀ ਵੀ ਤਾਂ ਸਾਲੀ ਸਾਲੇ ਆ ਇਹ।
ਤਿੰਨ ਇਹਨਾਂ ਤਾਂ ਹੋਰ ਪਾਸੇ ਵੀ ਚਲੇ ਜਾਣਾ, ਹੋਰ ਤਾਂ ਸੀਜ਼ਨ ਲਾਉਣ ਆਏ ਵੇ ਵੀਰੇ ਇਹ।
ਹਾਂ।
ਇਹਨਾਂ ਨੇ ਸੇਬ ਢੋਣੇ ਆ ਬਾਅਦ ਚੋਂ, ਮੈਂ ਜਦੋਂ ਸਬਜ਼ੀਆਂ ਢੋਣ ਜਾਣਾ।
ਬਾਅਦ 'ਚ ਇਹਨਾਂ ਨੇ ਹੈਂਡ ਬ੍ਰੇਕ ਲਾ ਕੇ ਲੋਡਿੰਗ ਕਰਾ ਲੈਣੀ ਹੈ।
ਇਹ ਤਾਂ ਇਹਨਾਂ ਦਾ ਸਾਡੇ ਵਾਲਾ ਕੰਮ ਆ, ਜਿੱਕਣਾ 3 ਮਹੀਨੇ ਆਲੂ ਚੱਲਦੇ ਆ, ਸੇਬ ਚੱਲਦੇ ਆ, ਵੀ ਨੇਰੀ ਲਿਆ ਦੋ ਹੁਣ। ਉਹ ਕੰਮ ਇਹਨਾਂ ਨੂੰ ਸੀਜ਼ਨ ਮਿਲਿਆ ਵਾ ਪੱਕਾ।
ਮਾੜੇ ਹਾਰਨ ਨਹੀਂ ਮਾਰਦੀ ਵੀਰੇ ਸਾਨੂੰ।
ਸਰਕਾਰ
ਚਲਾਉਣ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ।
ਹੌਰਨ।
ਹਨਾ, ਅੱਗੇ ਖਾਸੀ ਆ ਗਈ, ਵਧੀਆ ਹੈ ਨਾ, ਪੰਜ ਛੇ।
ਸਾਰੀ ਮੋਟਰ
ਕੰਮਾਂ ਕਰਕੇ ਟਾਈਮ ਲੱਗਦਾ।
ਆਉਨੇ ਆ, ਅੱਗੇ ਵੀ ਤਾਂ ਆਏ ਹੋਏ ਆ।
ਬਹੁਤ ਚੜ੍ਹਾਈ ਦੀ ਹੈ ਨਾ ਬਾਈ, ਪਹਾੜ,
ਉਹ ਪਹਾੜ।
ਐ ਪਾ ਉਹ ਇੱਥੇ ਹੀ ਘੁੰਮੀ ਜਾਂਦੇ ਆ, ਜਿਹੜੇ ਪੈਰ ਦੇ ਵਿੱਚ ਲੰਘ ਕੇ ਆਏ ਆਪਾਂ।
ਹਾਂ, ਉੱਥੇ ਹੀ ਘੁੰਮੀ ਜਾਂਦੇ ਇੱਕ ਪਹਾੜ ਦੇ
ਉਹਦੇ ਰਸਤੇ ਥੱਲੇ ਦਿਖਦੇ ਆ ਨਾ।
ਉਹ ਅਸੀਂ ਲੈ ਕੇ ਗਏ ਆ, ਮੈਂ ਮੋਟਰਸਾਈਕਲ ਦਵਿੰਦਰ ਵਾਲਾ ਇੱਥੇ ਨੂੰ ਗਿਆ ਡਿਸਕਵਰ, ਉਹ ਗਾਹਾਂ ਕੋਠਿਆਂ ਜਾਂ ਪਰ ਖੜਾਏ ਆ ਗਾਹਾਂ ਜਾ ਕੇ।
ਚੜ੍ਹ ਗਿਆ ਤਾਂ ਉਰੇ ਨੂੰ।
ਲੈ ਲਾ ਵੀਰੇ, ਸਭ ਚੜ੍ਹਦੇ ਆ।
ਨਾ ਮੋਟਰਸਾਈਕਲ ਤਾਂ ਮੂਹਰੇ ਜਾਂਦਾ ਤਾਂ ਇੱਕ ਹੋਰ ਆਪਣਾ।
ਮੋਟਰ ਜਾਣ ਤਾਂ ਜਾਣਾ, ਜਾਣੀ ਉਹ ਨਾਸ ਮਾਰਨੇ ਵਾਲਾ।
ਪਹਿਲੇ ਗੇਅਰ 'ਚ।
ਪਹਿਲਾ ਦੂਆ, ਪਹਿਲਾ ਦੂਆ ਮੋਟਰਸਾਈਕਲ
50 ਰੁਪਏ ਪਿੱਛੇ ਇਹਨਾਂ ਦਾ ਵੀ ਅੱਗਾ ਮਾਰੀ ਜਾਓ, ਕਿਆ ਫਾਇਦਾ?
ਦੂਆ ਤਾਂ ਕਿਤੇ ਹੀ ਪੈਣਾ ਬਾਈ, ਮੈਂ ਤੈਨੂੰ ਦੱਸਦਾ, ਦੂਏ 'ਚ ਤਾਂ ਗੱਡੀ ਜਾ ਰਹੀ ਆ ਯਾਰ।
ਪਹਿਲੇ 'ਚ ਜਾਊਗਾ ਉਰੇ ਨੂੰ ਤਾਂ ਮੋਟਰਸਾਈਕਲ ਯਾਰ, ਬਿੰਡੇ ਬੋਲ ਜਾਣੇ ਤੇ ਆ 6 ਕਿਲੋਮੀਟਰ 'ਚ ਪਲਟੀਨਿਆਂ ਦੇ।
ਕਿਆ ਫਾਇਦਾ ਹੈ, 50 ਰੁਪਏ ਤਾਂ ਉਹਨੇ ਤੇਲ ਖਾ ਜਾਣਾ ਯਾਰ, ਭੈਣ ਚੋਦ।
ਹਾਂ।
ਪਲਟੀਨੇ ਕਾਹਤੇ ਕਿਹਾ ਵੀ ਤੂੰ? ਹੈਂ?
ਬਾਕਸਰ।
ਪਲਟੀਨੇ ਹੀ ਆ ਦੋ ਆਪਣੇ ਕੋਲ।
ਹੋਰ ਵੀ ਕਹਿ ਸਕਦਾ ਤੂੰ।
ਹੋਰ ਕਿਆ ਕਹਿੰਦਾ?
ਸਾਡੇ ਵਾਲਾ ਤਾਂ ਦੇਖਿਆ ਮੰਗਲਜੀਤ ਨੇ ਬੈਠ ਕੇ, ਕਹਿੰਦਾ ਭੈਣ ਚਦਾ ਗਿਆ, ਦੁੱਖ ਦੁਖੀ ਦਾ ਹੀ ਸਵਾਦ ਆ ਉਰੇ ਨੂੰ ਤਾਂ।
ਹੈ ਵੀ ਫਿਰ।
ਹਾਂ, ਮੈਂ ਤਾਂ ਬਾਈ ਉਹਦੇ ਹੱਕ 'ਚ ਨਹੀਂ ਆ ਦੋਆਂ ਦੇ ਪਲਟੀਨੇ ਪਲਟੂਨੇ ਜਾਂ ਦੇ।
ਯਾਰ 3.5 ਕਿਲੋ
ਮੈਂ ਦੱਸ, ਤੇਰੇ ਨਾਲ ਹੀ ਆਏ ਆ, ਬਰਾਬਰ ਹੀ ਆਏ ਆ, ਤਾਂ ਨਹੀਂ ਹੈਗਾ ਵੀ
ਉਹ ਆਏ ਤਾਂ ਹੈਗੇ ਆ, ਪੀਪ ਨਹੀਂ ਤਾਂ ਬੋਲਦੀ ਉਹ ਆਈ ਆ।
ਜਿਹੜਾ ਕਿੱਥੇ 350 ਸੀਸੀ, ਕਿੱਥੇ ਯਾਰ 100 ਸੀਸੀ, 99, 100 ਵੀ ਪੂਰਾ ਨਹੀਂ।
ਖੜ ਕੇ ਡਿੱਕੇ।
ਇੱਕ ਵੀ ਜਣੀ ਜ਼ਰੂਰੀ ਆ, ਮਤਲਬ ਪਲਸਰ।
ਉਹ ਯਾਰ, ਉਹ ਤਾਂ ਤੈਨੂੰ ਮੈਂ ਦੱਸਾਂ ਯਾਰ, ਫਿਰ ਐਂ ਤਾਂ ਹੁਣ ਬੰਦੇ ਗਧਾ ਲੈ ਕੇ ਵੀ ਚੜੇ ਜਾਂਦੇ ਆ।
ਤਾਂ ਚੜ ਜਾਂਦੇ ਆ।
ਕਹਿਣਾ ਕਿ ਚਾਹੁੰਦਾ ਤੂੰ ਓਏ?
ਵੀ ਇਹ ਗਧੇ ਕੋ ਬਹਿ ਕੇ ਆਏ ਆ।
ਹਾਂ।
ਲੈ ਹੁਣ ਥੱਲੇ ਨੂੰ ਜਾਣਾ, ਲੈ ਆ ਲੈ। ਉਹ ਸਾਲਾ ਪੂਰਾ ਪਹਾੜ ਚੜ ਕੇ ਥੱਲੇ ਨੂੰ ਉਤਰਨ ਲੱਗੇ, ਥੱਲੇ ਨੂੰ ਇਹ ਸੜਕ ਸਿੱਧੀ ਕੱਢ ਲੈਂਦੇ ਯਾਰ ਇੱਕ।
ਨਿਕਲੀ ਹੋਈ ਸੀ ਪਹਿਲਾਂ, ਉਹ ਬਾਹਰ ਕਰ ਗਿਆ ਉਹਦੇ ਪਰ।
ਹਾਂ।
ਸ਼ਾਰਟਕਟ ਤੀ ਆ, ਇੱਥੇ ਨੂੰ ਆਉਂਦੀ ਆ, ਦੇ ਇਹ ਨਿਗਾਹ ਮਾਰੀ ਇੱਥੇ ਨੂੰ।
ਦੇਖ ਖਾਈ ਕਹੀ ਆ ਉਹ।
ਖਾਈ ਆਹ ਉਰੇ ਨੂੰ ਆਉਂਦੀ ਆ ਸੜਕ।
ਐ ਕੋਠੇ ਪਰ ਖੜਾਏ ਤੇ ਮੋਟਰਸਾਈਕਲ।
ਹਾਂ, ਇੱਥੇ ਹੀ ਗਾਹਾਂ ਉਰੇ ਤੱਕ ਆਉਂਦੇ ਤੇ ਉੱਤੇ ਗਾਹਾਂ ਹੁਣ ਚੱਲਦੇ ਆ ਪਰ ਇਹਨੂੰ।
ਬਾਈ ਕਹਿੰਦਾ ਕਿੰਨਾ ਕੁ ਜੋੜ ਵੜਦੇ ਆ।
ਉਰੀ ਪਾਰਕਿੰਗ ਲਾਈ ਵੀ ਤੀ ਉਹਨਾਂ ਨੇ ਅੱਗੇ।
ਅੱਛਾ।
ਬਸ ਆ ਸਟਾਪ ਆ ਜਾਣਾ ਥੋੜਾ ਜਿਹਾ ਗਾਹਾਂ ਜਾ ਤੇ ਖੜੇ ਹੋਣੇ ਆ ਮੋਟਰਸਾਈਕਲ ਦੇ।